ਦੁਨੀਆ ਖਤਮ ਹੋ ਜਾਵੇਗੀ ਇਹ ਤਾਂ ਵਗਰ ਜੀਵਨ ਨਹੀਂ ਇਹ ਪੂਰੇ ਸੰਸਾਰ ਵਾਸਤੇ ਹੈ ਪੂਰੇ ਬ੍ਰਹਿਮੰਡ ਵਾਸਤੇ ਉਸੇ ਤਰ੍ਹਾਂ ਹੀ ਗੁਰਬਾਣੀ ਹੈ ਅਕਾਲ ਪੁਰਖ ਦੀ ਹੈ ਤੇ ਸੰਸਾਰ ਵਾਸਤੇ ਇਸ ਨੂੰ ਕੋਈ ਵੀ ਸਖਸ਼ ਸਾਡੀ ਜਾਂ ਮੇਰੀ ਵਾਲਾ ਸ਼ਬਦ ਨਹੀਂ ਵਰਤ ਸਕਦਾ ਨਹੀਂ ਭਾਈ ਜਿਸ ਤਰ੍ਹਾਂ ਚੜ੍ਹੇ ਅਸਮਾਨ ਦੇ ਸੂਰ ਦਾ ਤੂੰ ਆਨੰਦ ਲੈ ਰਿਆ ਹੈ ਦੂਸਰਾ ਕੋਈ ਆਨੰਦ ਲਵੇ ਨਾ ਲਵੇ ਕਿਹੜੇ ਤਰੀਕੇ ਨਾਲ ਲੈਂਦਾ ਉਹ ਉਹਦੀ ਇੱਛਾ ਹੈ ਧਰਮ ਦੇ ਵਿੱਚ ਕਦੇ ਵੀ ਨਾ ਕਿਸੇ ਨੂੰ ਵੀ ਕੋਈ ਜ਼ਬਰਦਸਤੀ ਕੋਈ ਕੰਪੈਲ ਜਾਂ ਨਹੀਂ ਭਈ ਤੁਸੀਂ ਇਹ ਕਰਨੇ ਕਰਨਾ ਐਸਾ ਧਰਮ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਤਾਰਮ ਇੱਕ ਨਿਮਰਤਾ ਦੀ ਨਿਸ਼ਾਨੀ ਹੈ, ਪ੍ਰੇਮ ਦੀ ਨਿਸ਼ਾਨੀ ਹੈ। ਜਿੱਥੇ ਕੇਵਲ ਤੋਂ ਕੇਵਲ ਪ੍ਰੇਮ ਦੀ ਗੰਗਾ ਹੀ ਵਹਿੰਦੀ ਹੈ। ਹੁਣ ਸੰਸਾਰ ਦੇ ਵਿੱਚ ਗੁਰਬਾਣੀ ਆਈ ਏ। ਸੰਪੂਰਨ ਸੰਸਾਰ ਵਾਸਤੇ ਇਹ ਨੇ ਕਿ ਜੇ ਭਾਈ ਤੇਰੇ ਦਾੜੀ ਕੇਸ ਰੱਖੇ ਹੋਣਗੇ ਤੂੰ ਗੁਰਬਾਣੀ ਪੜੇਗਾ ਤਾਂ ਹੀ ਤੇਰੇ ਤੇ ਅਸਰ ਹੋਣਾ। ਅਸਰ ਤਾਂ ਤਾਂ ਹੋਣਾ ਜਦ ਤਨ ਮੰਨ ਲੈਣਾ। ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ ਜਿੰਨਾ ਚਿਰ ਭਾਈ ਕੇਵਲ ਤੋਂ ਕੇਵਲ ਤੋਂ ਪੜ੍ਹੀਏ ਸੁਣੀਏ ਬਣੀਏ ਨਹੀਂ ਹੈ ਭਾਵੇਂ ਉਹ ਕਾਰਜ ਕੀਤਾ ਹੀ ਕੋਈ ਨਹੀਂ ਹੈ ਜੋ ਸਤਿਗੁਰ ਪਾਤਸ਼ਾਹ ਨੇ ਕਿਹਾ ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਭਾਈ ਜੇ ਪ੍ਰਾਣੇ ਸਮਝ ਕੇ ਕਹਿੰਦੇ ਕਿ ਵੇ ਦੁੱਧ ਕਿਉਂ ਖਾਇਆ ਕਰੋ ਤਾਕਤਾਂ ਹੁੰਦੀਆਂ ਇਹਦੇ ਵਿੱਚ ਉਨਕਿ ਉਹਦਾ ਡੱਬਾ ਪਈ ਤੁਹਾਡੇ ਸਾਹਮਣੇ ਪਿਆ ਵਾ ਸਾਰੀ ਉਮਰ ਭਾਵੇਂ ਸਾਰੇ ਜਨਮ ਹੀ ਬਤੀਤ ਕਰਦੇ ਉਹਦੇ ਵੱਲ ਦੇਖ ਦੇਖ ਕੇ ਉਹਦਾ ਗਿਆਨ ਲਈ ਚੱਲ ਕਿਵੇਂ ਬਣਿਆ ਕਿੱਥੋਂ ਆਇਆ ਕੀ ਕਿਹਾ ਜਿਹਨੇ ਮਰਦੀ ਖੋਜ ਕਰ ਲੈ ਤੇਰੇ ਅੰਦਰ ਤਾਕਤ ਨਹੀਂ ਆਣੀ ਜਦ ਤੱਕ ਤੂੰ ਭਾਈ ਉਸ ਨੂੰ ਖਾਂਦਾ ਕੋਈ ਨਹੀਂ ਤੈਨੂੰ ਖਾਣਾ ਪਵੇਗਾ ਫੇਰੀ ਤੇਰਾ ਭਾਈ ਜਾ ਕੇ ਪਾਰ ਉਤਾਰਾ ਹੋਣਾ ਜੇ ਕੋ ਖਾਵੇ ਜੇ ਕੋ ਪਹੁੰਚੇ ਤਿਸਕਾ ਹੋਏ ਉਦਾਰੋ ਉਸੇ ਤਰ੍ਹਾਂ ਹੀ ਗੁਰਵਾਨੀਆਂ ਜਿੰਨਾ ਚਿਰ ਤੁਸੀਂ ਅਮਲ ਦੇ ਵਿੱਚ ਇਸ ਨੂੰ ਨਹੀਂ ਲੈ ਕੇ ਆਉਂਦੇ ਅਮਲਾ ਬਾਜੋ ਤੋਂ ਨਹੀਂ ਰੋਈ ਇਹ ਸਤਗੁਰੂ ਪਾਤਸ਼ਾਹ ਦਾ ਬਚਨ ਸੀ ਨਾ ਅਮਲ ਤੋਂ ਬਗੈਰ ਤਾਂ ਭਾਈ ਤੇਰੀ ਸਿੱਖੀ ਵੀ ਕੋਈ ਨਹੀਂ ਕਦੇ ਵੀ ਇਸ ਨੂੰ ਭੇਕ ਦੇ ਨਾਲ ਨਾਲ ਜੋੜਿਆ ਕਰੋ ਕਿ ਸਾਨੂੰ ਇਹ ਰਹਿੰਦਾ ਕਿ ਸਾਡੇ ਰੰਗ ਰੂਪ ਐਸੇ ਹੋਣ ਫਿਰ ਅਸੀਂ ਸਿੱਖ ਬਣਾਂਗੇ ਇੱਥੇ ਸਿੱਖ ਉਹੀ ਹੈ ਸਿੱਖੇ ਸਕੇ ਗੁਰਬੀਚਰ ਗੁਰਬਾਣੀ ਦੇ ਮਤ ਦੇ ਅਧੀਨ ਆਜੋ ਗੁਰਬਾਣੀ ਦੀ ਸ਼ਰਨ ਆਜੋ ਜੋ ਗੁਰਬਾਣੀ ਕਹੇ ਜੋ ਗੁਰ ਕਹੇ ਸੋਈ ਭਲ ਮੰਨੋ ਹਰ ਹਰ ਕਥਾ ਅਨਾਰਲੀ ਕਿ ਜੋ ਗੁਰਬਾਣੀ ਕਹਿੰਦੀ ਹੈ ਤੈਨੂੰ ਮੰਨਣਾ ਪੈਣਾ ਇਸ ਤੋਂ ਇਲਾਵਾ ਜਿੰਨੇ ਵੀ ਤੂੰ ਕਰਮ ਕਾਂਡ ਕਰਦਾ ਨਾ ਇਹ ਸਾਰੇ ਦੇ ਸਾਰੇ ਨਸਫਲ ਹਨ ਇਹਨਾਂ ਦਾ ਕੋਈ ਮਤਲਬ ਨਹੀਂ ਕੁਝ ਵੀ ਨਹੀਂ ਹੋਣਾ ਜੇ ਕੋਈ ਕਰ ਸਕਦਾ ਹੈ ਕਹਿੰਦਾ ਨਹੀਂ ਭਈ ਇਹ ਗੱਲ ਝੂਠ ਹੈ ਮੈਂ ਪੜਿਆ ਆਹ ਕੰਮ ਕਰਸਾਂ ਤਾਂ ਜ਼ਰੂਰ ਕਰ ਭਈ ਦੁਨੀਆ ਨੂੰ ਕਰਕੇ ਦਿਖਾ ਦੇਖ ਮੈਂ ਨਨਕਾਣੇ ਦਾ ਦਰਵਾਜ਼ਾ ਖੋਲ ਦਿੱਤਾ ਮੈਂ ਬੈਠੇ ਜੋ ਜ਼ਿੰਦਗੀਆਂ ਬੀਤ ਤੀਤ ਹੋ ਗਈਆਂ ਜੇ ਨਜ ਬੈਠੇ ਆ ਉਹਨਾਂ ਪਿਆਰਿਆਂ ਦੀਆਂ ਕਿ ਜਿਨ੍ਹਾਂ ਨੂੰ ਛੜਵਣ ਦੀ ਖਾਤਰ ਅਸੀਂ ਕਿੰਨੇ ਧਾਨੇ ਲਾਉਣੇ ਆ ਕਿੰਨੇ ਹੀ ਦਲੀਲਾਂ ਅਪੀਲਾਂ ਕਰਦੇ ਆ ਪਰ ਸੁਣੀਏ ਨਹੀਂ ਤੂੰ ਕਰ ਬਈ ਇਹ ਭਾਈ ਮੈਂ ਆ ਦੇਖੋ ਅਰਦਾਸ ਕੀਤੀ ਸੀ ਮੈਂ ਪਾਠ ਕੀਤਾ ਸੀ ਕਿ ਮੈਂ ਆਕਾਰ ਦੇ ਕਰ ਦਿੱਤਾ ਤਦ ਤੱਕ ਦੁਨੀਆ ਮਗਰ ਚੱਲੇਗੀ ਪਰ ਜੇ ਐਵੇਂ ਹੀ ਅਸੀਂ ਕਹੀਏ ਅਸੀਂ ਚੱਲੇ ਅਸੀਂ ਇਸੇ ਮਾਰਗ ਤੇ ਹੋਏ ਆ ਵੈਸੇ ਜੋ ਸਤਿਗੁਰੂ ਪਾਤਸ਼ਾਹ ਨੇ ਸਿੱਧੀ ਗੱਲ ਕਹਿ ਦਿੱਤੀ ਏ ਸ਼ਾਸਤਰ ਲਫ਼ਜ਼ਾਂ ਦੇ ਵਿੱਚ ਸਮਝਾ ਦਿੱਤਾ ਇਹ ਸਿੱਖਾ ਕਿ ਮੇਰੇ ਘਰ ਤੱਕ ਕੋਈ ਵਿਰਲਾ ਆਉਂਦਾ ਕੋਈ ਵਿਰਲਾ ਹੁੰਦਾ ਦੁਨੀਆ ਦੇ ਵਿੱਚ ਜੋ ਮੇਰੇ ਤੱਕ ਪਹੁੰਚ ਸਕਦਾ ਇਥੇ ਭਾਵੇਂ ਜਿੰਨੇ ਅਸੀਂ ਮਰਜੀ ਬ੍ਰਹਮ ਗਿਆਨੀ ਬਣਾਲੀਏ ਸੰਤ ਬਣਾਲੀਏ ਸਿੱਖ ਬਣਾਲੀਏ ਰੇਗ ਨੂੰ ਸੱਚਖੰਡ ਵਾਸੀ ਦੇ ਦਿੰਦੇ ਆਪਾਂ ਨਾਮ ਲਗਦੇ ਨਾ ਕਾਰਡ ਦੇ ਉੱਤੇ ਜਦੋਂ ਕੋਈ ਪੁਰਾਣੀ ਚੜਾਈ ਕਰਦਾ ਇਹ ਸੱਚਖੰਡ ਪਿਆਨਾ ਕਰਗੇ ਜੀ ਉਥੇ ਕੋਈ ਪਿਆਨਾ ਨਹੀਂ ਕਰਦਾ ਬਈ ਹੁਣ ਜਿਸ ਨੇ ਆਪਣਾ ਸੰਦੇਸ਼ ਸੰਸਾਰ ਨੂੰ ਭੇਜ ਦਿੱਤਾ ਹੈ ਕਹਿੰਦੇ ਮੇਰੇ ਘਰ ਦੇ ਵਿੱਚ ਕੋਈ ਵਿਰਲਾ ਹੁੰਦਾ ਹੈ ਕੋਈ ਵਿਰਲਾ ਹੀ ਹੁੰਦਾ ਜੋ ਮੇਰੇ ਤੱਕ ਪਹੁੰਚਦਾ ਤੇ ਜਿਹੜੀਆਂ ਆਪਾਂ ਗਣਤਿਆਂ ਗਾਏ ਲਾਈ ਬੈਠੇ ਆ ਇਹ ਸਾਰਿਆਂ ਦੀਆਂ ਸਾਰੀਆਂ ਝੂਠ ਨੇ ਮਨਮਤ ਹਨ ਹੁਣ ਤੁਸੀਂ ਵਿਰਲੇ ਚ ਕਿਵੇਂ ਆ ਸਕਦੇ ਹੋ ਜਦੋਂ ਤੁਹਾਡਾ ਭਾਈ ਮਾਰਗ ਨਰਾਲਾ ਹੋਗਾ ਦੁਨੀਆ ਦੇ ਨਾਲ ਨਹੀਂ ਚਲਣਾ ਭਗਤਾਂ ਤੇ ਸੰਸਾਰੀਆਂ ਜੋੜ ਕਦੇਣਾ ਹੈ ਭਗਤ ਬੰਦਾ ਹੋਵੇ ਨਾ ਉਹਦੀ ਘਰੇ ਬਣਨੀ ਆ ਨਾ ਸਮਾਜ ਚ ਬਣਨੀ ਇਹ ਭਗਤਾਂ ਦੀ ਨਿਸ਼ਾਨੀ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ ਤੇ ਗੁਰੂ ਨਾਨਕ ਸਾਹਿਬ ਪਾਛੈਦਾ ਪਿਤਾਈ ਵਿਰੋਧ ਕਰਦਾ ਰਿਹਾ ਘਰ ਤੇ ਵੀ ਵਿਰੋਧ ਹੋ ਗਏ ਇਹ ਸਮਝਾਉਣ ਲੱਗੇ ਆ ਸਾਰੇ ਸੰਸਾਰ ਦੀ ਗੱਲ ਕਰ ਸੰਸਾਰ ਦੀ ਗੱਲ ਕਰ ਉਹ ਕਹਿੰਦਾ ਮੈਂ ਆਏ ਨਿਰੰਕਾਰ ਦੀ ਗੱਲ ਕਰਨ ਵਾਸਤੇ ਤੇ ਜਦੋਂ ਦੁਨੀਆਂ ਦੇ ਵਿੱਚ ਵਿਚਰੇ ਐ ਤੇ ਦੁਨੀਆਂ ਕੋਈ ਕਹਿੰਦੀ ਕੋਈ ਆਖੇ ਭੂਤਨ ਕੋਈ ਕਹੇ ਵੀ ਤਾਲਾ ਕੋਈ ਆਖੇ ਆਦਮੀ ਨਾਨਕ ਵਿਚਾਰਾ ਕਿ ਗੁਰੂ ਨਾਨਕ ਸਾਹਿਬ ਜੋ ਸੰਸਾਰ ਨੂੰ ਸਤ ਦਾ ਗਿਆਨ ਦਾ ਢੰਡੋਰਾ ਦੇ ਰਹੇ ਨੇ ਸਤ ਦਾ ਗਿਆਨ ਸਮਝਾ ਰਹੇ ਨੇ ਦੁਨੀਆ ਉਹਨਾਂ ਨੂੰ ਹੀ ਕੋਈ ਕਹਿੰਦੀ ਇਹ ਤਾਂ ਪਗੜਾ ਗਿਆ ਬਈ ਕਮੜਾ ਹੋ ਗਿਆ ਨਾਨਕ ਕਮੜਾ ਹੋ ਗਿਆ ਬੜਾ ਐਸੇ ਲਫ਼ਜ਼ਾਂ ਦਾ ਸਹਮਣਾ ਕਰਨਾ ਪਏ ਕੋਈ ਰੱਬ ਦਾ ਨਾਲਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਆਖਣ ਔਖਾ ਸੱਚਾ ਨਾ ਇਹ ਨਹੀਂ ਕਿ ਪੜ੍ਹ ਲਈ ਸਖੁਨੀ ਤੇ ਹੋ ਗਿਆ ਪਾਰ ਉਤਾਰਾ ਮੈਂ ਧਰਮੀ ਬਣ ਗਿਆ ਮੈਂ ਬਾਬਾ ਜੀ ਬਣ ਗਿਆ ਉਹਦੇ ਵਿੱਚ ਲਿਖੇ ਹੋਏ ਜੋ ਲਫ਼ਜ਼ ਨੇ ਨਾ ਜਦੋਂ ਅਮਲ ਵਿੱਚ ਆ ਗਏ ਨਾ ਫਿਰ ਭਾਈ ਤੇਰੀ ਧਰਮ ਵਾਲੇ ਮਾਰਗ ਦੀ ਜੋ ਨਾ ਜੋ ਸੇੜੀ ਹੈ ਤਰ ਜਾਣ ਨਾ ਕਿ ਤਦ ਤੱਕ ਤਾਂ ਤੂੰ ਥਲੇ ਦਾ ਥੱਲੇ ਹੀ ਖੜਾ ਵਾ ਨੀਚੇ ਦਾ ਨੀਚੇ ਹੀ ਖੜਾ ਉੱਪਰ ਨਹੀਂ ਗਿਆ ਜਦ ਤੱਕ ਤੂੰ ਭਾਈ ਜੋ ਵੀ ਸਤਿਗੁਰੂ ਪਾਸ਼ ਦਾ ਲਬਜ ਅਖਰ ਸੁਣ ਲਿਆ ਜੋ ਤੇਰੇ ਕੰਨਾਂ 'ਤੇ ਪੈ ਗਿਆ ਜੋ ਤੇਰੇ ਮਸਤਕ ਵਿੱਚ ਆ ਗਿਆ ਉਸ ਨੂੰ ਅਮਲ ਦੇ ਵਿੱਚ ਕਰਨਾ ਔਨ ਸਤਗੁਰ ਪਾਤਸ਼ਾਹ ਜੀ ਨੇ ਜੋ ਫਰਮਾਨ ਕੀਤਾ ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰਾ ਅਸਰ ਵਿਤ ਜਾਤ ਹੈ ਕਹਿਓ ਮੰਨ ਲੈ ਮੇਰੋ ਇਹ ਕਿਸ ਨੂੰ ਕਹਿਨੇ ਇਹ ਲਬਜ ਕਹਿਨੇ ਮਨੁੱਖ ਨੂੰ ਕਿ ਮਨੁੱਖ ਤੋਂ ਬਗੈਰ ਤਾਂ ਭਈ ਇਹਨਾਂ ਸ਼ਬਦਾਂ ਦਾ ਕਿਸੇ ਉੱਤੇ ਅਸਰ ਨਹੀਂ ਹੋਣਾ ਨਾ ਕੋਈ ਇਹਨਾਂ ਨੂੰ ਮੰਨ ਸਕਦਾ ਨਾ ਕੋਈ ਗਾ ਸਕਦਾ ਪਸ਼ੂ ਪੰਛੀ ਨਹੀਂ ਗਾ ਸਕਦੇ ਪੇੜ ਪੌਦੇ ਨਹੀਂ ਗਾ ਸਕਦੇ ਕੇਵਲ ਤੋਂ ਕੇਵਲ ਮਨੁੱਖ ਹੈ ਤੇ ਮਨੁੱਖ ਹੀ ਭਾਈ ਆਪਣਾ ਪਰ ਉਤਾਰਾ ਕਰ ਸਕਦਾ ਹੈ ਮਨੁੱਖ ਹੀ ਆਪਣੇ ਜੀਵਨ ਦੇ ਵਿੱਚ ਸੁਧਾਰ ਕਰ ਸਕਦਾ ਹੈ ਇਹ ਭਗਤੀ ਦਾ ਮਾਰਗ ਹੈ ਮਨੁੱਖਾ ਦੇ ਜਿਸ ਨੂੰ ਅਸੀਂ ਰਹਿਣ ਗਵਾਈ ਸੋਈ ਤੇ ਦੇਵ ਸੁਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਕਿ ਜਿਹੜਾ ਭਾਈ ਇਹਨਾਂ ਅਨਮੋਲ ਜੀਵਨ ਹੈ ਇਸ ਅਨਮੋਲ ਜੀਵਨ ਨੂੰ ਅਸੀਂ ਕੌਡੀਆਂ ਦੇ ਭਾਗ ਵਾਈ ਜਾਂਦੇ ਜਿਹੜੇ ਕਾਰਜ ਅਸੀਂ ਬਾਕੀ ਜਨਮਾਂ ਦੇ ਵਿੱਚ ਵੀ ਕਰ ਸਕਦੇ ਹਾਂ ਜੁਨੀਆਂ ਵਿੱਚ ਵੀ ਕਰ ਸਕਦੇ ਹਾਂ ਖਾ ਸਕਦੇ ਹਾਂ ਪੀ ਸਕਦੇ ਹਾਂ ਪਰਿਵਾਰ ਵਧਾ ਸਕਦੇ ਹਾਂ ਸਭ ਕੁਝ ਹੋ ਜਾਣਾ ਨਹੀਂ ਹੋਣਾ ਤੇ ਪ੍ਰਮਾਤਮਾ ਦਾ ਨਾਮ ਜਪਣ ਦਾ ਮੌਕਾ ਨਹੀਂ ਮਿਲਦਾ ਇਹ ਕੇਵਲ ਤੋਂ ਕੇਵਲ ਇਸ ਮਨੁੱਖਾ ਦੇਹ ਵਿੱਚ ਹੁੰਦਾ ਇਸ ਨੂੰ ਵੀ ਮਨੁੱਖ ਮਰਮਤ ਦੇ ਰਾਹ ਤੇ ਚੱਲਿਆ ਹੋਇਆ ਜੋ ਸਤ ਦਾ ਕਾਰਜ ਸੀ ਉਹ ਭੁੱਲ ਗਿਆ ਕਿ ਆਇਆ ਤੂੰ ਭਾਈ ਦੁਨੀਆ ਵਿੱਚ ਵਿੱਚ ਦੁਨੀਆ ਸੇਵ ਕਮਾਈਏ ਤਾਂ ਤਰ ਗਏ ਵੈਸਣ ਪਾਈਏ ਕਿ ਆਇਆ ਭਾਈ ਦੁਨੀਆ ਦੇ ਵਿੱਚ ਤੂੰ ਸੇਵਾ ਕਮਾਉਣ ਦੇ ਵਾਸਤੇ ਤੇ ਸੇਵਾ ਵੀ ਐਸੀ ਕਰਨੀ ਹੈ ਸਾ ਸੇਵਾ ਕਿੰਨੀ ਸਫਲ ਹੈ ਜੇ ਸਤਗੁਰ ਕਾ ਮਨ ਬਣੇ ਸਤਗੁਰ ਕਾ ਮਨ ਬਣਿਆ ਤਾਂ ਪਾਪ ਕਾ ਸੰਮਲਨ ਦੇ ਤੂੰ ਸੇਵਾ ਕਰਦਾ ਵਾ ਤੈਨੂੰ ਉਸ ਸੇਵਾ ਦਾ ਫਲ ਵਾਹਿਗੁਰੂ ਦਿੱਤਾ ਜਾਂ ਨਹੀਂ ਦਿੱਤਾ ਤੇ ਖੁਦ ਜ਼ਿੰਦਗੀ ਵਿੱਚ ਇਹ ਆ ਜਾਂਦਾ ਹੈ ਦੇ ਕਿ ਜੇ ਬਾਸ਼ਾ ਨੇ ਤੇਰੇ ਪਿਛਲੇ ਕਰਮ ਹੀ ਖਤਮ ਕਰ ਦਿੱਤੇ ਜੋ ਸਾਨੂੰ ਨਜ਼ਰ ਨਹੀਂ ਆਉਂਦੇ ਹੁੰਦੇ ਕਿ ਆਵੇਂ ਆਪਾਂ ਕਈ ਵਾਰ ਸੇਵਾ ਕਰਦੇ ਆਂ ਆਪਣਾ ਸੱਚੇ ਦਿਲੋਂ ਕੀਤੀ ਹੈ ਠੀਕ ਹੈ ਕਿ ਸੱਚੇ ਦਿਲੋਂ ਸੇਵਾ ਕੀਤੀ ਹੈ ਕਿ ਜੋ ਕੁਝ ਕੀਤਾ ਤੂੰ ਸੱਚੇ ਦਿਲੋਂ ਕੀਤਾ ਪਰ ਮਿਲਿਆ ਕੁਝ ਨਹੀਂ ਹੈ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦਾ ਤੈਨੂੰ ਫਲ ਪ੍ਰਾਪਤ ਨਹੀਂ ਹੋ ਗਿਆ ਬਈ ਪਿਛਲੇ ਜਨਮਾਂ ਦੇ ਭਾਈ ਤੇਰੇ ਕੀਤੇ ਹੋਏ ਕਰਮ ਕੁਝ ਮਾੜੇ ਸੀ ਤੇਰੀ ਆ ਸੇਵਾ ਨੇ ਉਹ ਪਿਛਲੇ ਖਤਮ ਕਰਤੇ ਕਰਮ ਹੁਣ ਤੂੰ ਨਰਕਾਂ ਵਿੱਚ ਨਹੀਂ ਜਾਏਗਾ ਇਨਸਾਨ ਅੱਜ ਦਾ ਚਾਹਦਾ ਇਸ ਨੂੰ ਕਿ ਅੱਜ ਮੈਂ ਕਾਰਜ ਕੀਤਾ ਕਿ ਜਿ세 ਤਰ੍ਹਾਂ ਭਈ ਇਸ ਨੇ ਅੱਜ ਭੋਜਨ ਖਾਧਾ ਤੇ ਅੱਜ ਹੀ ਨੂੰ ਪਤਾ ਲੱਗਿਆ ਕਿ ਮੇਰੀ ਭੁੱਖ ਮਿਟ ਗਈ ਪਰ ਭਜਨ ਬੰਦਗੀ ਦੇ ਵਿੱਚ ਸੇਵਾ ਸਿਮਰਨ ਦੇ ਵਿੱਚ ਐਸਾ ਨਹੀਂ ਹੈ ਕਿ ਜ਼ਰੂਰੀ ਨਹੀਂ ਹੈ ਕਿ ਤੂੰ ਸੇਵਾ ਸੱਚੇ ਦਿਲੋਂ ਕੀਤੀ ਹੈ ਸਭ ਕੁਝ ਸਹੀ ਭਾਵਨਾ ਨਾਲ ਕੀਤਾ ਹੈ ਕਿ ਤੂੰ ਸੋਚੇਗਾ ਮੈਨੂੰ ਫਲ ਮਿਲੂਗਾ ਪੱਕਾ ਹੀ ਮਿਲੂ ਭਾਈ ਜਿਹੜੇ ਪਹਿਲੇ ਪੈਂਡਿੰਗ ਨੇ ਨਾ ਜਿਵੇਂ ਹੁਣ ਤੁਸੀਂ ਕਿਤੇ ਜੌਬ ਕਰਦੇ ਹੋ ਹੁਣ ਉਥੇ ਹਰ ਮਹੀਨੇ ਤੁਹਾਨੂੰ ਸੈਲਰੀ ਮਿਲਦੀ ਹੈ ਪਰ ਕਿਸੇ ਕਾਰਨ ਵੱਸ ਤੂੰ ਸੈਲਰੀ ਜਿਹੜੀ ਤੇਨਤੀ ਨੂੰ ਗਤੀ ਨੂੰ ਜੋ ਵਲਦੀ ਹੁੰਦੀ ਹੈ ਉਦੋਂ ਪਹਿਲਾਂ ਤੂੰ ਕੰਪਨੀ ਤੋਂ ਜਾਂ ਆਪਣੇ ਮਾਲਕਾ ਤੋਂ ਲੈ ਬੈਠਾ ਜੇ ਕੋਈ ਨੁਕਸਾਨ ਕਰਤਾ ਕੁਝ ਹੋਰ ਹੋ ਗਿਆ ਤੇ ਮਾਲਕ ਨੇ ਕੱਟ ਲੈਣਾ ਪਈ ਤੇ ਰਹੀ ਹਿੰਨ ਲੱਗਿਆ ਵਿੱਚ ਵੀ ਲੈ ਬਈ ਤੇਰੇ ਕੋਲ ਪੈਸੇ ਆਏ ਹੋਏ ਨੇ ਉਹ ਤੈਨੂੰ ਕੱਟ ਕੇ ਦੇਊਗਾ ਉਹ ਆ ਪਿਛਲਾ ਲੇਖਾ ਤੇ حساب ਬਰਾਬਰ ਹੋ ਗਏ ਤੇ ਨਵੇਂ ਸਿਰੇ ਜੋ ਕੰਮ ਹੋਊਗਾ ਤੇ ਉਹਦਾ ਭਾਈ ਤੈਨੂੰ ਤੇਰੀ ਜੋ ਸੈਲਰੀ ਹੈ ਤੇਰੇ ਜੋ ਹੱਕ ਬਣਦਾ ਤੈਨੂੰ ਦਿੱਤਾ ਜਾਊਗਾ ਉਸੇ ਤਰ੍ਹਾਂ ਹੀ ਕਰਮਾਂ ਦਾ ਹਿਸਾਬੀ ਹੈ ਜਿਹੜੇ ਭਾਈ ਪਿਛਲੇ ਜਨਮਾਂ ਦੇ ਸਾਡੇ ਕਰਮ ਕੀਤੇ ਹੋਏ ਬਾੜੇ ਕੀਤੇ ਹੋਏ ਨੇ ਹਲੇ ਉਹ ਪੈਂਡਿੰਗ ਹੈ ਇਹ ਉਹਨਾਂ ਦਾ ਲੇਖਾ ਜੋਖਾ ਜੇ ਪੂਰਾ ਹੋ ਗਏ ਅੱਜ ਨਾਲ ਦੇਖ ਕੇ ਮੈਨੂੰ ਮਿਲਿਆ ਕੁਝ ਨਹੀਂ ਕਦੇ ਵੀ ਜ਼ਿੰਦਗੀ 'ਚ ਇਹ ਨਾ ਸੋਚਿਆ ਕਰੋ ਕਿ ਭਾਈ ਬੜੀ ਸੇਵਾ ਕੀਤੀ ਹੈ ਮਿਲਦਾ ਮਿਲਦਾ ਕੁਝ ਨਹੀਂ ਮਿਲ ਗਿਆ ਭਾਈ ਤੈਨੂੰ ਸਾਹਮਣੇ ਵਾਲਾ ਦਿਂਦਾ ਪਿਛਾਂ ਵਾਲਾ ਨਜ਼ਰ ਨਹੀਂ ਆਉਂਦਾ ਕਿ ਜਿਹੜਾ ਸਤਗੁਰ ਪਾਤਸ਼ਾਹ ਦਾ ਕਰਜ਼ ਤੂੰ ਚੁਕਾਉਣਾ ਸੀ ਉਹ ਬਾਕੀ ਹੈ ਲੈ ਜਦੋਂ ਪੂਰਾ ਹੋ ਗਿਆ ਤੇ ਗਾਵੇ ਮਿਲਣੇ ਸ਼ੁਰੂ ਹੋ ਜਾਣਗੇ ਕਿ ਸਤਗੁਰ ਪਾਤਸ਼ਾਹ ਜੀ ਮਹਾਰਾਜ ਦੀ ਜੋ ਵੀ ਅਸੀਂ ਕਰਦੇ ਹਾਂ ਸੱਚੇ ਦਿਲੋਂ ਕਰਾਂਗੇ ਫਲ ਮਿਲਣੇ ਮਿਲਣਾ ਪਵੇ ਕੋਈ ਫਲ ਐਸੇ ਹੁੰਦੇ ਆ ਕਿ ਬਕਾਇਆ ਹੈ ਨਹੀਂ ਐ ਕਿ ਚੱਕ ਭਾਈ ਪੂਰੀ ਦੀ ਪੂਰੀ ਸੈਲਰੀ ਆਉਦੀ ਤੂੰ ਪਿਛਲੀ ਵਾਰ ਕਿਉਂ ਲਈ ਆਈ ਕੁਛ ਨਹੀਂ ਐਡਵਾਂਸ ਨਹੀਂ ਲਿਆ ਮੇਰੇ ਤੋਂ ਜਾਂ ਤੇਰਾ ਕੁਝ ਪੈਂਡ ਕੀ ਹੈ ਨਹੀਂ ਤੇ ਭਾਈ ਤੇਰੀ ਪੂਰੀ ਦੀ ਪੂਰੀ ਸੈਲਰੀ ਚੱਕ ਭਾਈ ਤੁਮੇ ਤਕੀਤੀਆ ਤੈਨੂੰ ਪੂਰਾ ਹੀ ਫਲ ਚੱਕ ਉਸੇ ਤਰ੍ਹਾਂ ਹੀ ਭਾਈ ਜੇ ਧਰਮ ਦੇ ਵਿੱਚ ਕੋਈ ਪੈਂਡਿੰਗ ਹੈ ਨਹੀਂ ਪਿਛਲਾ ਕਰਮ ਤੇ ਫਿਰ ਤਾਂ ਸਤਿਗੁਰੂ ਪਾਤਸ਼ਾਹ ਨੇ ਤੇਰੀ ਸੇਵਾ ਦਾ ਫਲ ਤੈਨੂੰ ਦੇਣਾ ਦੇਣਾ ਹੈ ਸਤਗੁਰੂ ਪਾਤਸ਼ਾਹ ਨੇ ਭਾਈ ਤੈਨੂੰ ਤੇਰੀ ਸੇਵਾ ਦਾ ਫਲ ਦੇਣਾ ਹੀ ਦੇਣਾ। ਹਣ ਜੋ ਸਤਗੁਰੂ ਪਾਤਸ਼ਾਹ ਦੀ ਸੱਚੇ ਦਿਲ ਨਾਲ ਸੇਵਾ ਕਰਦੇ ਸਤਗੁਰੂ ਸਿੱਕੇ ਬੰਦਨ ਕਾਟੇ। ਪਰ ਅਗੇ ਕੰਡੀਸ਼ਨ ਰੱਖ ਦਿੱਤੀ ਹੈ। ਕਹਿੰਦੇ ਕਦੋਂ ਗੁਰਕਾ ਸਿੱਖ ਵਿਕਾਰ ਤੇ ਹਟੇ। ਸਿੱਖ ਤੋਂ ਭਾਵ ਇਹ ਹੁੰਦਾ ਕਿ ਜੋ ਆਪਣੇ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਦਾ ਕਿ ਇਹ ਨਹੀਂ ਇਹ ਕਿ ਜੋ ਰਾਮਚੰਦਰ ਭਗਵਾਨ ਦੀਆਂ ਸਿੱਖਿਆਵਾਂ ਤੇ ਚੱਲੇ ਉਹਨੂੰ ਭਾਵੇਂ ਕਹਿੰਦਾ ਲਬਜ ਕੁਝ ਹੋਰ ਹੋ ਜਾਂਦਾ ਕੋਈ ਚੇਲੇ ਕਹਿੰਦਾ ਕੋਈ ਸਿੱਖਸ਼ਕ ਕਹਿੰਦਾ ਜਿਵੇਂ ਆਪਾਂ ਕਹਿੰਦੇ ਆ ਸਟੂਡੈਂਟ ਆ ਵਿਦਿਆਰਥੀ ਹੈ ਉਸੇ ਤਰ੍ਹਾਂ ਇਹਦੇ ਨਾਮ ਤਾਂ ਬਕਰੇ ਹੋ ਸਕਦੇ ਆ ਪਰ मीनिंग ਇੱਕੋ ਜਿਹਾ ਅਸੀਂ ਕਹਿੰਨੇ ਆ ਸਿੱਖ ਹਣ ਜੋ ਦਰੋਣਾਚਾਰੀ ਦੇ ਜਿੰਨੇ ਵੀ ਚੇਲੇ ਸੀ ਭਾਵੇਂ ਜਿਨ੍ਹਾਂ ਨੇ ਉਹਨਾਂ ਤੋਂ ਸ਼ਸਤਰ ਵਿਦਿਆ ਸਿੱਖੀ ਹੈ ਸ਼ਸਤਰ ਔਰ ਸ਼ਾਸਤਰ ਸ਼ਸਤਰ ਜੋ ਅਸੀਂ ਵਰਤਦੇ ਆ ਤੀਰ ਤਲਵਾਰ ਇਹ ਸਾਰੇ ਸ਼ਸਤਰ ਆਉਂਦੇ ਆ ਤੇ ਜਦੋਂ ਸ਼ਾਸਤਰ ਦੀ ਗੱਲ ਆਉਂਦੀ ਹੈ ਬਹੁ ਸ਼ਾਸਤਰ ਬਹੁ ਸਿਮਰਤੀ ਭਾਵ ਕਿਤਾਬਾਂ ਦੀ ਗੱਲ ਆਉਂਦੀ ਹੈ ਧਾਰਮਿਕ ਗ੍ਰੰਥਾਂ ਦੀ ਗੱਲ ਆਉਂਦੀ ਹੈ ਹੁਣ ਜਿੰਨੇ ਵੀ ਭਾਈ ਦ੍ਰੁਣਾਚਾਰੀਏ ਦੇ ਉਹਨਾਂ ਦੇ ਕੌਰਵ ਪਾਂਡਵ ਜੋ ਵੀ ਜੋ ਵੀ ਉਹਨਾਂ ਨੇ ਜਿਤੋਂ ਕਿੰਨਾ ਗਿਆਨ ਲਿਆ ਸਾਰੇ ਦੇ ਸਾਰੇ ਉਹ ਦ੍ਰੁਣਾਚਾਰੀਏ ਦੇ ਵਿਦਿਆਰਥੀ ਭਾਵ ਸਿੱਖ ਨੇ ਸਿੱਖ ਲਬਜ ਕਦੇ ਵੀ ਇਸ ਨੂੰ ਰੰਗ ਰੂਪ ਵਿੱਚ ਪਹਿਲਾਂ ਲਜਾਇਆ ਕਰੋ ਕਦੇ ਵੀ ਕਿਸੇ ਭੇਖਵਾਨਾਂ ਲਿਜਾਇਆ ਕਰੋ ਕਿ ਭਾਈ ਕਿ ਉਹ ਦੇਖੋ ਦਾੜੀ ਕੇਸ ਵਾਲੇ ਤੁਰੇਂਦੇ ਸਿੱਖ ਤਰੇ ਹੁੰਦੇ ਆ ਨਹੀਂ ਵੀ ਉਹ ਗੁਰਨਾਨਕ ਸਾਹਿਬ ਨੇ ਦੇਖਣਾ ਕਿ ਉਹ ਸਾਹਮਣੇ ਕੌਣ ਤੁਰਿਆ ਆਉਂਦਾ ਕਿ ਗੁਰਨਾਨਕ ਸਾਹਿਬ ਨੇ ਦੇਖਣਾ ਕਿ ਇਹ ਮੇਰੀ ਸਿੱਖਿਆਵਾਂ ਤੇ ਚੱਲਣ ਵਾਲਾ ਸਿੱਖ ਹੈ ਇਹ ਮੇਰੀਆਂ ਸਿੱਖਿਆਵਾਂ ਤੇ ਚੱਲਦਾ ਵਾ ਜੇ ਚੱਲਦਾ ਤੇ ਉਹ ਮੇਰਾ ਸਿੱਖ ਹੈ ਬਣਾਉਣਾ ਕੀ ਤੋਂ ਆ ਗੁਰਨਾਨਕ ਸਾਹਿਬ ਦੁਨੀਆ ਤੋਂ ਨਹੀਂ ਬਣਾਉਣਾ ਦੁਨੀਆ ਨੂੰ ਨਹੀਂ ਤੂੰ ਮਨਾ ਸਕਦਾ ਮੈਂ ਕੋਸ਼ਿਸ਼ ਕਰੀ ਦੁਨੀਆ ਦੇ ਚੱਕਰਾਂ 'ਚ ਨਹੀਂ ਬੰਦਾ ਪੈਂਦਾ ਰੱਬ ਦਾ ਪਿਆਰ ਆ ਉਹ ਕਹਿੰਦਾ ਮੈਂ ਤੇ ਤੋਕੀ ਲੈਣਾ ਭਾਈ ਮੇਰਾ ਸੰਬੰਧ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਮੈਂ ਤਾਂ ਉਹਨੂੰ ਮਨਾਣਾ ਕਿ ਮੈਂ ਤਾਂ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦੀ ਨਿਗਾਹ ਦੇ ਵਿੱਚ ਉੱਚੇ ਹੋਣਾ ਉਹਦੇ ਚਰਨਾਂ 'ਚ ਬਹਿਣਾ ਕਿ ਉਹਦੇ ਜਦ ਮੈਂ ਚਰਨਾਂ ਨਾਲ ਜੁੜਾ ਉਹ ਮੈਨੂੰ ਚਰਨਾ ਚ ਬੈਠੇ ਨੂੰ ਵਾਹ ਫੜ ਕੇ ਆਪਣੇ ਗਲੇ ਲਾਵੇ ਨਾ ਕਿ ਉਹੀ ਚਾਨਾਂ ਦੇ ਨਾਲ ਲੱਤਾਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜੇ ਜਦੋਂ ਕੋਈ ਕਾਰ ਦਿੰਦਾ ਐਸਾ ਨਹੀਂ ਬਈ ਸਿੱਖਾਂ ਨੂੰ ਲਿਆਓ ਅਮਰਤਾਰਿਆਂ ਨੂੰ ਲਿਆਓ ਇਹਨਾਂ ਤੋਂ ਕੀ ਲੈਣਾ ਬਈ ਅਸੀਂ ਬਣਾਉਣਾ ਨਿਗੁਰੇ ਨੂੰ ਗੁਰੂ ਵਾਲੇ ਕਿ ਨਗੁਰਿਆਂ ਨੂੰ ਲੈ ਕੇ ਆਓ ਬਈ ਹਾਜ਼ਰੀ ਦੇ ਵਿੱਚ ਦੇਖੋ ਇਤਿਹਾਸ ਗੁਰੂ ਨਾਨਕ ਸਾਹਿਬ ਪਾਛਤ ਸੱਜਣ ਕੌਣ ਹੈ ਨਾਮ ਸੀ ਇਹਦੇ ਪਿੱਛੇ ਲੱਗਿਆ ਠੱਗ ਸੱਜਣ ਠੱਗ ਕਿਉਂ ਕਹਿੰਦੇ ਸੀ ਕਿ ਸਾਡੇ ਵਾਲਾ ਕੰਮ ਸੀ ਉਹਦਾ ਵੀ ਮਨੋਕ ਸੁੱਦਾ ਕਾਲੀਆਂ ਬਾਹਰ ਚਟਮੀਆਂ ਆ ਭਾਰਤਾ ਬੜਾ ਮਿੱਠਾ ਮਿੱਠਾ ਪਰ ਜੋ ਵੀ ਉਹਦੀ ਸਰਾਹ ਦੇ ਵਿੱਚ ਆਉਂਦਾ ਰਹਿਣਾ ਆਉਂਦਾ ਉਹਨੂੰ ਦਵਾਈ ਪਿਲਾ ਕੇ ਕਿੱਦਾ ਕਰਕੇ ਮਾਰ ਦਿੰਦਾ ਸੀ ਲੁੱਟ ਲੈਂਦਾ ਸੀ ਔਰ ਗੁਰਨਾਨਕ ਸਾਹਿਬ ਨੇ ਇਹ ਨਹੀਂ ਸੋਚਿਆ ਕਿਵੇਂ ਫਲਾਣੇ ਡੇਰੇ ਤੇ ਜਾਵਾਂ ਫਲਾਣੇ ਸਾਧਕੂਲ ਜਾਵਾਂ ਉਹ ਮੇਰੀ ਕੈਟਾਗਰੀ ਦਾ ਵੋ ਵੀ ਸਾਧਾ ਤੇ ਮੈਂ ਵੀ ਸਾਧਾ ਨਾ ਗੁਰਨਾਨਕ ਸਾਹਿਬ ਕਿਸ ਵਾਸਤੇ ਆਏ ਆ ਕਹਿੰਦੇ ਮੈਂ ਤਾਂ ਪਾਪ ਨੂੰ ਖਤਮ ਕਰਨ ਵਾਸਤੇ ਆਇਆ ਜਿਹੜਾ ਇਨਸਾਨ ਦੇ ਅੰਦਰ ਪਾਪ ਆ ਨਾ ਗੁਰਨਾਨਕ ਸਾਹਿਬ ਨੇ ਪਾਪੀਆਂ ਤੋਂ ਕਿਨਾਰਾ ਨਹੀਂ ਕੀਤਾ ਜਾਂ ਪਾਪੀਆਂ ਨੂੰ ਖਤਮ ਨਹੀਂ ਕੀਤਾ ਮਨੁੱਖ ਦੇ ਅੰਦਰ ਜੋ ਵੱਜਦਾ ਪਾਪ ਸੀ ਨਾ ਉਹਨੂੰ ਖਤਮ ਕੀਤਾ ਤੇ ਜਿਹਦਾ ਨਾਮ ਸੱਜਣ ਸੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਾਮ ਤੇਰੇ ਸੱਜਣਾ ਤੇ ਕੰਮ ਠੱਗਾਲੇ ਕਰੀ ਜਾਂਦਾ ਕਿ ਜਿਨ੍ਹਾਂ ਨੂੰ ਤੂੰ ਭਾਈ ਆਪਣੇ ਚਾਲ ਚ ਵਸਾ ਦਿੰਦਾ ਤੇ ਉਹਨਾਂ ਨੇ ਲੁੱਟੀ ਜਾ ਰਹੇ ਮਾਰੀ ਜਾ ਰਹੇ ਵਾ ਇਹ ਕੰਮ ਚੰਗੇ ਨਹੀਂ ਐਸਾ ਪ੍ਰਭਾਵ ਇਹ ਬਚਨਾ ਦੇ ਭਗ ਨਾਲੋਂ ਲੈ ਗਿਆ ਤੇ ਭਗਤ ਬਣ ਗਿਆ। ਜਿ ਇਬ੍ਰਾਈਵਲ ਗਏ ਨੇ ਜਿੱਥੇ ਭਾਈ ਮਾੜਾ ਕਰਮ ਹੁੰਦਾ ਸੀ। ਜਿੱਥੇ ਜਿੱਥੇ ਵੀ ਗਲਤ ਹੁੰਦਾ ਸੀ। ਭਾਵ ਜੋ ਜੋ ਗਲਤ ਕੰਮ ਕਰਦੇ ਸੀ ਕੋਡੇ ਰਕਸ਼ ਵਰਗੇ ਹੋਗੇ ਭੂਮੀਆਂ ਚੋਰ ਵਰਗੇ ਹੋਗੇ। ਤਾਰੇ ਗਨੇ ਜਾਤ ਹੈ। ਨਾ ਤਾਰੇ ਗਨੇ ਜਾਤ ਹੈ। ਕਹਿੰਦੇ ਜਿੰਨੇ ਸਮਾਂ ਚ ਤਾਰੇ ਇਹ ਗਣ ਲਾਂਗੇ ਪਰ ਜਿੰਨੇ ਗੁਰਨਾਨਕ ਸਾਹਿਬ ਨੇ ਪਾਪੀ ਤਾਰੇ ਉਹਨਾਂ ਦਾ ਕੋਈ ਅੰਤ ਨਹੀਂ। ਅਰਮੀ ਬੰਦਾ ਇੰਨਾ ਚੱਕਰਾਂ ਦੇ ਵਿੱਚ ਨਹੀਂ ਪੈਂਦਾ ਹੁੰਦਾ ਕਦੇ ਵੀ ਆਮ ਦੇਦੇ ਹਾਂ ਗੁਰਦਾਰੇ ਨਾ ਵੀ ਲੰਗਰ ਬਣਾਉਣਾ ਅਮਰਤਾਰੀ ਹੋਣ ਉਹ ਭਾਈ ਜੋ ਆਉਂਦਾ ਅਸੀਂ ਉਹਨਾਂ ਨੂੰ ਗੁਰੂ ਵਾਲੇ ਬਣਾਉਣਾ ਵਾ ਉਹਨਾਂ ਨੂੰ ਅਸੀਂ ਗੁਰੂ ਵਾਲੇ ਬਣਾਉਣਾ ਵਾ ਕਿ ਤੂੰ ਸੇਵਾ ਕਰਾ ਰੰਗ ਲਾਗਤ ਲਾਗਤ ਲੱਗਾ ਰੇ ਕਿ ਜਦੋਂ ਗੁਰੂ ਦੇ ਦਰਬਾਰ ਵਣਗੇ ਲੱਗਦਾ ਹੈ ਲੱਗਦੇ ਰੰਗ ਆਜੂ ਭਾਈ ਕੇ ਲੰਗ ਰੰਗ ਲਗਣ ਲਾਉਣਾ ਪਈ ਐਸ ਤਾਂ ਉਹਨਾਂ ਨੂੰ ਪਰ ਜਿਹੜੇ ਸੀ ਭਰਮ ਭਲੇਖਾਂ ਵਿੱਚ ਪੈਨੇ ਹਨ ਕਿ ਆਹ ਨਹੀਂ ਉਹ ਕਹਿੰਦਾ ਇੱਕ ਨੂੰ ਤਾਂ ਮੈਂ ਕਹਿਤਾ ਭਾਈ ਜੇ ਐਨੇ ਤੈਨੂੰ ਪਏ ਐ ਨਾ ਆਉਦੇ ਘਰੇ ਜਾ ਕੇ ਲੰਗਰ ਪਾਣੀ ਖਾ ਇਹਨੇ ਚੱਕਰਾਂ ਜੜੀ ਪੈਣਾ ਅਸੀਂ ਰੋਗੀਆਂ ਦੇ ਰੋਗ ਦੂਰ ਕਰਨੇ ਤੇ ਜਿਹੜਾ ਤੰਦਰੁਸਤ ਆ ਉਹਨੂੰ ਰੋਗ ਹੀ ਨਹੀਂ ਕੋਈ ਉਹਨੂੰ ਠੀਕ ਹੀ ਕਰੇਗਾ ਉਹ ਤਾਂ ਅਸੀਂ ਕੀ ਲੈਣਾ ਭਾਈ ਇਥੇ